ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਪਰਸੋਕਾ ਵਿਖੇ ਮਸੀਹ ਭਾਈਚਾਰੇ ਦੇ ਲੋਕਾਂ ਵੱਲੋਂ ਪਿੰਡ ਦੇ ਕੁਝ ਬੰਦਿਆਂ ਤੇ ਪਿੰਡ ਦੇ ਕਬਰਿਸਤਾਨ ਤੇ ਨਾਜਾਇਜ਼ ਕਬਜ਼ਾ ਕਰਨ ਦੇ ਦੋਸ਼ ਲਗਾਏ ਗਏ ਨੇ। ਨਿਰਮਲ ਮਸੀਹ ਪੁੱਤਰ ਜੇਮਸ ਮਸੀਹ ਵਾਸੀ ਪਰਸੋਕਾ ਪਿੰਡ ਨੇ ਦੱਸਿਆ ਕਿ ਬੀਤੇ ਕੱਲ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹ ਪਿੰਡ ਵਿੱਚ ਬਣੇ ਕਬਰਿਸਤਾਨ ਵਿੱਚ ਦਫਨਾਉਣ ਲਈ ਗਏ ਤਾਂ ਸਾਹਿਬ ਸਿੰਘ ਅਤੇ ਸ਼ੇਰ ਸਿੰਘ ਨੇ ਲਾਸ਼ ਨੂੰ ਦਫਨਾਉਣ ਤੋਂ ਰੋਕ ਦਿੱਤਾ। ਪੀੜਤ ਨਿਰਮਲ ਮਸੀਹ ਨੇ ਜਿੱਥੇ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਦੂਜੀ ਧਿਰ ਦੇ ਸਾਹਿਬ ਸਿੰਘ ਵੱਲੋਂ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਗਿਆ।
ਇਹ ਜਗ੍ਹਾ ਜਿਹੜੀ ਆ, ਇਹ ਕਬਰਸਤਾਨ ਦੀ ਜਗ੍ਹਾ ਹੈਗੀ।
ਕਿੰਨੀ ਜਗ੍ਹਾ ਜੀ?
ਇਹ ਜਗ੍ਹਾ ਹੈਗੀ ਆ ਕੋਈ ਇੱਕ ਕਨਾਲ ਤੇ ਕੋਈ ਸੋਲਾਂ ਸਤਾਰਾਂ ਮਰਲੇ ਆ, ਅ, ਵੱਧ ਹੀ ਹੋ ਸਕਦੀ ਆ, ਮੈਨੂੰ ਇੰਨਾ ਪੱਕਾ ਨਹੀਂ ਆ ਵੈਸੇ ਪਤਾ ਹੈਗਾ। ਤੇ ਜਿਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਪਹਿਲਾਂ ਵੀ ਅਸੀਂ ਆਪਣੇ ਮਤਲਬ ਮਾਤਾ ਦੀ ਡੈੱਡ ਬੋਡੀ ਨੂੰ ਇੱਥੇ ਦਫਨਾਇਆ ਹੋਇਆ ਸੀਗਾ, ਤੇ ਇਹ ਪਿੰਡ ਦੇ ਲੋਕਾਂ ਨੇ ਪਹਿਲਾਂ ਤੇ ਇੱਥੋਂ ਦਰਖਤ ਵੱਢੇ, ਮੁੜ ਕੇ ਉਹ ਡੈੱਡ ਬੋਡੀ ਜਿਹੜੀ ਸੀਗੀ ਉਹ ਬਕਸਾ ਜਿਹੜਾ ਪੁੱਟ ਕੇ ਖੁਰਦ-ਬੁਰਦ ਕੀਤਾ ਤੇ ਇਹ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਉਹਨਾਂ ਨੇ।
ਜਿਨ੍ਹਾਂ ਨੇ ਕਬਜ਼ਾ ਕੀਤਾ ਉਹਨਾਂ ਦਾ ਨਾਂ ਕੀ?
ਉਹਨਾਂ ਦਾ ਨਾਂ ਜੀ ਹੈਗਾ ਵਾ ਸਾਹਿਬ ਸਿੰਘ ਸਨ of Gurmej Singh ਤੇ ਸ਼ੇਰ ਸਿੰਘ ਸਨ of Gurmej Singh, ਇਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ। ਤੇ ਹੁਣ ਜਦੋਂ ਸਾਡੇ ਮਤਲਬ ਫਾਦਰ ਸਾਹਿਬ ਦੀ ਡੈਥ ਹੋਈ ਆ ਕੱਲ ਦੀ, ਤੇ ਅਸੀਂ ਸਵੇਰੇ ਕਬਰ ਪੁੱਟਣ ਵਾਸਤੇ ਆਏ ਸੀਗੇ ਇੱਥੇ, ਤੇ ਅੱਗੇ ਵੇਖਿਆ ਕਿ ਕਣਕ ਬੀਜੀ ਹੋਈ ਆ, ਤੇ ਜਦੋਂ ਕਣਕ ਪੁ- ਅਸੀਂ ਮਤਲਬ ਕਬਰ ਪੁੱਟ ਰਹੇ ਸੀਗੇ ਤੇ ਉਹ ਵਕਤ ਆਣ ਕੇ ਸਾਡੇ ਹੱਥੀਂ ਪਏ ਨੇ ਤੇ ਤੇ ਕਾਫੀ ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਵਾ ਤੇ ਸਾਨੂੰ ਮਨਾ ਕੀਤਾ ਵਾ। ਉਹਨਾਂ ਨੇ ਕਿਹਾ ਵੀ ਜੇ ਪੁੱਟ ਵੀ ਦਓਗੇ ਤੁਸੀਂ, ਇਹ ਕੰਮ ਜੇ ਹੋ ਵੀ ਗਿਆ ਤੇ ਜਿੱਦਾਂ ਪਹਿਲਾਂ ਹੀ ਕੀਤਾ ਵਾ, ਬਕਸਾ ਇੱਥੋਂ ਪੁੱਟ ਕੇ ਸੁੱਟ ਛੜਿਆ ਵਾ, ਅਸੀਂ ਇਹ ਵੀ ਨਹੀਂ ਰਹਿਣ ਦੇਣਾ, ਇਹ ਵੀ ਪੁੱਟ ਕੇ ਸੁੱਟ ਦੇਣਾ।
ਵੀਰ ਜੀ, ਗੱਲ ਇੱਦਾਂ ਵਾ ਵੀ ਸਾਡੇ ਘਰ ਦੇ ਸਾਹਮਣੇ ਇੱਕ ਕ੍ਰਿਸਚਨ ਬਰਾਦਰੀ ਦਾ ਘਰ ਆ, ਉਹਨਾਂ ਦੇ ਇੱਕ ਪਰਿਵਾਰ ਮੈਂਬਰ ਦੀ ਬਜ਼ੁਰਗ ਦੀ ਹੋਈ ਮੌਤ। ਗੱਲ ਕਿ ਜਿੱਥੇ ਇਹਨਾਂ ਉਹਨਾਂ ਨੂੰ ਖੜ ਕੇ ਦਫਨਾਉਣਾ ਸੀ, ਉੱਥੇ ਸਾਡੀ ਜ਼ਮੀਨ ਆ, ਸਾਡੀ ਪੱਕੀ ਫਸਲ ਕਣਕ ਦੀ, ਸਾਡੀ ਗੈਰ ਹਾਜ਼ਰੀ 'ਚ ਸਾਨੂੰ ਪਤਾ ਵੀ ਨਹੀਂ ਇਸ ਚੀਜ਼ ਦਾ, ਉੱਥੇ ਦੂਜੇ ਪਿੰਡ ਤੋਂ ਟਰੈਕਟਰ ਸੱਦ ਕੇ ਉਹ ਸਾਡੀ ਜਿਹੜੀ ਫਸਲ ਆ ਉਹਨੂੰ ਵਾਹਿਆ ਗਿਆ, ਖਰਾਬ ਕੀਤਾ ਗਿਆ। ਗੱਲ ਕਿ ਅਸੀਂ ਇਹ ਗੱਲ ਲਈ ਸਹਿਮਤ ਹਾਂ ਕਿ ਜੇ ਤੁਹਾਡਾ ਇੱਥੇ ਕੋਈ ਕਬਰਸਤਾਨ ਨਾਂ ਦੀ ਚੀਜ਼ ਹੈਗੀ ਹੈ ਤਾਂ ਅਸੀਂ ਖੁਦ ਤੁਹਾਡੇ ਨਾਲ ਚੱਲਦੇ ਹਾਂ ਤੇ ਉਹਨਾਂ ਨੂੰ ਉੱਥੇ ਦਫਨਾ ਦਿੰਦੇ ਹਾਂ। ਇਹਨਾਂ ਨੇ ਨਜਾਇਜ਼ ਸਾਡੇ ਨਾਲ ਕੀਤੀ ਆ, ਸਾਡੀ ਪੱਕੀ ਫਸਲ ਜਿਹੜੀ ਉਹਨੂੰ ਵਾਹਤਾ, ਕਹਿੰਦੇ ਵੀ ਇੱਥੇ ਕਬਰਸਤਾਨ ਹੈ। ਜੇ ਇੱਥੇ ਕਬਰਸਤਾਨ ਹੀ ਹੈਗਾ ਤੇ ਸਾਡੀ ਨਿ- ਛੋਟੀ ਉਮਰ ਤੋਂ ਲਾ ਕੇ ਅੱਜ ਤੱਕ ਉੱਥੇ ਕੋਈ ਕਬਰਸਤਾਨ ਨਾਂ ਦੀ ਨਾ ਕੋਈ ਕਬਰਸਤਾਨ ਬਣਿਆ, ਨਾ ਉੱਥੇ ਕਬਰਸਤਾਨ ਨਾਂ ਦੀ ਕੋਈ ਚੀਜ਼ ਹੈ। ਜੇ ਉੱਥੇ ਕਬਰਸਤਾਨ ਹੈਗਾ ਤਾਂ ਉੱਥੇ ਫਿਰ ਅੱਜ ਤੱਕ ਕਬਰਸਤਾਨ ਬਣਨਾ ਚਾਹੀਦਾ ਸੀਗਾ, ਤੇ ਜੇ ਉੱਥੇ ਕਬਰਸਤਾਨ ਹੈਗਾ ਤਾਂ ਸਾਨੂੰ ਇਸ ਚੀਜ਼ 'ਚ ਕੋਈ ਇਤਰਾਜ਼ ਨਹੀਂ ਗਾ, ਅਸੀਂ ਨਾਲ ਹੋ ਕੇ ਆਪਣਾ ਉਹ ਕਬਰਸਤਾਨ ਦਾ ਥਾਂ ਛੱਡਾਂਗੇ, ਸਗੋਂ ਦੋ ਚਾਰ ਮਰਲੇ ਵੱਧ ਛੱਡਾਂਗੇ। ਪਰ ਇੰਨਾ ਸਾਨੂੰ ਸੂਚਿਤ ਕਰਨ ਤੋਂ ਬਗੈਰ ਸਾਡੀ ਕਣਕ ਦੀ ਫਸਲ, ਤੁਸੀਂ ਜਾ ਕੇ ਮੌਕਾ ਦੇਖ ਸਕਦੇ ਹੋ ਵੀ ਵਾਹ ਕੇ ਬੁਰੀ ਤਰ੍ਹਾਂ ਖਰਾਬ ਕੀਤੀ ਆ, ਦੂਜੇ ਪਿੰਡ ਤੋਂ ਟਰੈਕਟਰ ਲਿਆ ਕੇ ਤੇ ਨਜਾਇਜ਼ ਇਹਨਾਂ ਸਾਡੇ ਨਾਲ ਕੀਤੀ, ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਹੈ।
ਮਾਮਲੇ ਸੰਬੰਧੀ ਜਾਂਚ ਕਰ ਰਹੇ ਗੁਰਦਾਸਪੁਰ ਸਦਰ ਦੇ ਐਸਐਚਓ ਅਮਨਦੀਪ ਸਿੰਘ ਨੇ ਦੱਸਿਆ ਕਿ ਦੋਵਾਂ ਧਿਰਾਂ ਨੂੰ ਬੁਲਾਇਆ ਗਿਆ ਹੈ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਜੀ ਸਾਡੇ ਕੋਲ ਕੰਪਲੇਨੈਂਟ ਤਰਸੇਮ ਮਸੀਹ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋਂ ਕੋ ਪਿੰਡ ਵਿੱਚ ਜਿਹੜੀ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ ਸੀ, ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ ਸੀ।
ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ, ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਉਹ ਵੱਢ ਲਈ ਸੀ ਉੱਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਇਹਨਾਂ ਦੀ। ਤੇ ਅਸੀਂ ਜਾ ਕੇ ਪਿੰਡ 'ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ। ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ। ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ। ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਨੇ।